ਮਲੇਸ਼ੀਆ ਤੋਂ ਆਈ ਇਹ N R I ਬਜ਼ੁਰਗ ਜੋ ਆਪਣੀ ਹੀ ਜ਼ਮੀਨ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹੈ। ਇਹਨਾਂ ਦੇ ਵੱਲੋਂ ਹੁਣ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਤੇ tarntaran ਦੇ ਐਸ ਐਸ ਪੀ ਨੂੰ ਲਿਖਤੀ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਇਨਸਾਫ ਦੀ ਮੰਗ ਕੀਤੀ ਹੈ। ਦਰਅਸਲ N R I ਬਜ਼ੁਰਗ, ਜਿਸ ਦਾ ਨਾਮ ਸਵਰਨ ਕੌਰ ਹੈ, ਪਿੰਡ ਜੋੜਾ ਦੇ ਵਿੱਚ ਸਥਿਤ ਉਸ ਦੀ ਜ਼ਮੀਨ ਤੇ ਕੁਝ ਵਿਅਕਤੀਆਂ ਦੇ ਵੱਲੋਂ ਕਬਜ਼ਾ ਕਰ ਲਿਆ ਗਿਆ। ਉਸਨੇ ਦੱਸਿਆ ਕਿ ਅਸੀਂ ਆਪਣੀ ਜ਼ਮੀਨ ਠੇਕੇ ਤੇ ਦਿੱਤੀ ਹੋਈ ਸੀ, ਪਰ ਉਸ ਉੱਪਰ ਇਹਨਾਂ ਦੇ ਵੱਲੋਂ ਕਬਜ਼ਾ ਕਰ ਲਿਆ ਗਿਆ। ਸਵਰਨ ਕੌਰ ਨੇ ਦੱਸਿਆ ਕਿ ਉਹ ਤੇ ਉਸਦਾ ਪਰਿਵਾਰ ਮਲੇਸ਼ੀਆ ਦੇ ਵਿੱਚ ਰਹਿੰਦਾ ਹੈ, ਉੱਥੇ ਉਹਨਾਂ ਦਾ ਟਰਾਂਸਪੋਰਟ ਦਾ ਕਾਰੋਬਾਰ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਰਿਵਾਰ ਦੇ ਕੋਲ tarntaran ਦੇ ਪਿੰਡ ਜੋੜਾ ਵਿਖੇ ਕਰੀਬ ਪੰਜ ਕਿੱਲੇ ਜ਼ਮੀਨ ਹੈ, ਜਿਸ ਨੂੰ ਪਿੰਡ ਦੇ ਹੀ ਲੋਕਾਂ ਦੇ ਵੱਲੋਂ ਕਬਜ਼ਾ ਕਰ ਲਿਆ ਗਿਆ। ਹੁਣ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਗੱਲ ਇਹੋ ਹੀ ਆ ਕਿ ਉਹ ਮੈਨੂੰ ਠੇਕਾ ਨਹੀਂ ਦਿੰਦੇ ਸੀ ਅਤੇ ਆਂਦੇ ਤੁਸੀਂ ਆਪਦੀ ਜ਼ਮੀਨ ਕੱਢ ਲਓ, ਅਸੀਂ ਅੱਗੇ ਨਹੀਂ ਲੈਣੀ। ਅਤੇ ਮੈਂ ਹੁਣ ਜ਼ਮੀਨ ਵੇਚ ਦਿੱਤੀ ਅਤੇ ਰਜਿਸਟਰੀ ਕਰ ਦਿੱਤੀ ਹੈ ਇਹਨਾਂ ਦ- ਭਾਈ ਕੀ ਇਹਦਾ ਨਾਂ, ਗੁਲਾਬ ਸਿੰਘ ਨੂੰ।
ਗੁਲਾਬ ਸਿੰਘ।
ਨਹੀਂ ਤੇ ਕਿੰਨੀ ਜਗ੍ਹਾ ਹੈਗੀ ਪੈਲੀ ਗਈ?
ਸਾਢੇ ਪੰਜ ਕਿੱਲੇ। ਸਾਢੇ ਪੰਜ ਠੇਕੇ 'ਤੇ ਦਿੱਤੀ ਸੀਗੀ।
ਤੇ ਕਿੰਨਾ ਕਿੰਨਾਂ ਨੂੰ ਦਿੱਤੀ ਸੀ ਤੁਸੀਂ ਠੇਕੇ ਤੇ?
ਉਹ ਪਹਿਲਾਂ ਤਾਂ ਉਹ ਮੇਰੇ ਪਤਿਓਰੇ ਦਾ ਪੁੱਤ ਸੀ ਚਰਨ ਸਿੰਘ, ਅਤੇ ਚਰਨ ਸਿੰਘ ਗੁਜ਼ਰ ਗਿਆ ਅਤੇ ਉਦੋਂ ਬਾਅਦ ਉਹਦੇ ਬੱਚੇ ਆ ਗਏ ਗਾੜੀ, ਅਤੇ ਉਹਨਾਂ ਚਿਰ ਤੱਕ ਸਾਡਾ ਕੰਮ ਚੱਲੀ ਗਿਆ ਸਹਿਮਤ ਦੇ ਨਾਲ। ਹੁਣ ਇਹ ਬੱਚੇ ਗਾੜੀ ਇਸ ਤਰ੍ਹਾਂ ਕਰਦੇ।
ਅਹ ਕਿੰਨੇ ਸਾਲ ਤੋਂ ਠੇਕਾ ਨਹੀਂ ਦਿੱਤਾ ਉਹਨਾਂ ਨੂੰ?
ਸ- ਕਿਸੇ ਦਾ ਤਾਂ ਸਾਡਾ ਤਾਂ ਦੋ ਸਾਲ ਤੋਂ ਨਹੀਂ ਦਿੱਤਾ ਅਤੇ ਦੂਸਰੇ ਮੇਰੇ ਦਿਓਰ ਦਾ ਚਾਰ ਸਾਲ ਤੋਂ ਨਹੀਂ ਦਿੱਤਾ ਅਤੇ ਦੋ ਜਣਿਆਂ ਨੂੰ ਤਾਂ ਦਿੱਤਾ ਹੀ ਨਹੀਂ, ਕਿੰਨੇ ਸਾਲ ਹੋ ਗਏ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦੀ ਹਾਂ ਕਿ ਸਾਡਾ ਇਹ ਸੈਟਲ ਕਰਾਇਆ ਜਾਵੇ।
ਭਗਵੰਤ ਸਿੰਘ ਮਾਨ। ਤੇ ਮੈਂ
ਮੈਂ ਅੱਸੀ ਸਾਲ ਦੀ ਬੁਰਜ ਬਜ਼ੁਰਗ ਆ, ਮੈਂ ਭੱਜ ਦੌੜ ਨਹੀਂ ਜ਼ਿਆਦਾ ਕਰ ਸਕਦੀ ਅਤੇ ਮੈਂ ਵਾਪਸ ਜਾਣਾ ਚਾਹੁੰਦੀ ਹਾਂ ਅੱਗੇ।
ਹਾਂਜੀ।
ਮੈਂ ਸਵਰਨ ਕੌਰ ਕੋਲ ਲਈ ਜ਼ਮੀਨ, ਰਜਿਸਟਰੀ ਕਰਵਾ ਲਈ ਆ। ਇਹਨਾਂ ਨੂੰ ਸੱਦਿਆ ਵੀ ਬੰਦਿਆਂ ਦੇ ਵਿੱਚ ਹੈਗਾ ਸੀ ਵੀ ਵੀਰ ਜੇ ਤੁਹਾਡਾ ਕੋਈ ਲੈਣਾ ਦੇਣਾ ਤਾਂ ਕਰ ਲਓ। ਉਹ ਆਂਦੇ ਸੀ ਇੱਕ ਕਿੱਲਾ ਨਾ ਲਿਓ। ਅਸੀਂ ਕਿਹਾ ਚੱਲ ਕੋਈ ਨਹੀਂ ਲੈਂਦੇ। ਮੁੜ ਕੇ ਇਹਨਾਂ ਕੀਤਾ ਵੀ ਰਾਤ ਨੂੰ ਪੀ ਕੇ ਸ਼ਰਾਬ ਦੀ ਧਮਕੀਆਂ ਦੇ ਤੇ ਵੀ ਗੋਲੀਆਂ ਚਲਾਵਾਂਗੇ, ਉੱਥੇ ਆਓਗੇ ਤੇ ਆਹ ਕੁਛ ਕਰਾਂਗੇ ਤੁਹਾਡੇ ਨਾਲ। ਬਹੁਤ ਜ਼ਿਆਦਾ ਧਮਕੀਆਂ ਦੋ ਵਾਰ ਕੀਤੀਆਂ ਦਿੱਤੀਆਂ ਇਹਨਾਂ ਨੇ, ਜੱਸਾ ਸਿੰਘ ਨੇ। ਅਤੇ ਹੁਣ ਜਿੰਨਾ ਪੈਲੀ ਠੇਕੇ 'ਤੇ ਵਾਹੁੰਦੇ ਸੀ ਜਿਹੜੇ, ਹੁਣ ਠੇਕੇ ਵਾਲੇ ਨਹੀਂ ਨਾ ਪੈਲੀ ਛੱਡਦੇ। ਮਲੇਸ਼ੀਆ ਤੋਂ ਆਏ ਨੇ, ਜੱਦੀ ਜ਼ਮੀਨ ਜਿਹੜੀ ਇਹਨਾਂ ਜੌੜਿਆਂ ਦੀ ਆ, ਇਹਨਾਂ ਕੋਲ ਆਪਾਂ ਖਰੀਦੀ ਆ, ਇਹਨਾਂ ਮਾਤਾ ਜੀ ਨੇ ਦਿੱਤੀ ਆਪਾਂ ਨੂੰ ਪੈਲੀ।
ਹੂੰ। ਹੂੰ। ਕੀ
ਹਾਂਜੀ, ਸ਼ਿਕਾਇਤ ਚੌਂਕੀ ਦਰਖਾਸਤ ਦਿੱਤੀ ਸੀ।
ਕੀ ਮੰਗ ਕਰਦੇ ਸਰਕਾਰ ਕੋਲੋਂ ਤੁਸੀਂ?
ਅਸੀਂ ਆਨੇ ਵੀ ਸਾਨੂੰ ਇਨਸਾਫ ਦਵਾਇਆ ਜਾਏ, ਪੈਲੀ ਸਾਡੀ ਜਿਹੜੀ ਕਬਜ਼ਾ ਸਾਨੂੰ ਦਵਾਇਆ ਜਾਵੇ।
ਬਜ਼ੁਰਗ ਸੀ ਅਤੇ ਦਾਦਾ ਜੀ ਦੇ ਪਿਤਾ ਜੀ ਦੋ ਭਰਾ ਸੀ, ਸਾਂਝਾ ਖਾਤਾ ਤੁਰਿਆ ਆਉਂਦਾ ਉਹਨਾਂ ਦਾ। ਉਹ ਪੈਲੀ ਹੈਗੀ ਛੇ ਛੇ ਥਾਈਂ ਪੈਲੀ ਵਗਦੀ ਆ ਅਤੇ ਉਹ ਅਸੀਂ ਮਤਲਬ ਕਿ ਦੋ ਦੋ ਤਿੰਨ ਤਿੰਨ ਕਿੱਲੇ ਕਰਕੇ ਅਸੀਂ ਆਪ ਜਿਹੜੀ ਮਤਲਬ ਕਿ ਵਾਹੁੰਦੇ ਇੱਕ ਥਾਂ ਕਿਤੇ ਕਦੀ ਕਿਤੇ ਆ। ਉਹ ਜਿਹੜੀ ਇਹ ਜ਼ਮੀਨ ਆਖੀ ਜਾਂਦੇ ਵੀ ਇਹ ਸਾਡੀ ਇੱਕੋ ਥਾਂ ਢੇਰੀ ਆ। ਤੁਸੀਂ ਸਮਝਦੇ ਪਏ ਗੱਲ ਨੂੰ ਕਿ ਹੁਣ ਮੰਨ ਲਓ ਅਸੀਂ ਦੋ ਦੋ ਤਿੰਨ ਤਿੰਨ ਕਿੱਲੇ ਵਾਹੀਏ, ਤਿੰਨ ਇੱਥੇ ਵਾਹਵਾਂ, ਦੋ ਉੱਥੇ ਵਾਹਵਾਂ, ਚਾਰ ਉੱਥੇ ਵਾਹਵਾਂ। ਉਹ ਇੱਕ ਥਾਂ ਮਤਲਬ ਕਿ ਆਖਣ ਦੇ ਵੀ ਇੱਕੇ ਥਾਂ ਜਿਸ ਤਰ੍ਹਾਂ ਸਾਂਝਾ ਖਾਤਾ, ਤੁਹਾਨੂੰ ਪਤਾ ਵੀ ਜਿਸ ਤਰ੍ਹਾਂ ਫਿਰ ਵੰਡੇ ਆਈਏ ਉਸ ਤਰ੍ਹਾਂ ਹੀ ਫਿਰ ਛੱਡਣੀ ਉਹ।
ਅੱਛਾ, ਨਹੀਂ ਤੇ ਅ, ਜਿਹੜੀ ਅ, ਮਾਤਾ ਕਹਿੰਦੀ ਕਿ ਮੇਰੀ ਜ਼ਮੀਨ ਅ, ਨਾ ਮੈਨੂੰ ਉਹਨਾਂ ਨੇ ਠੇਕਾ ਦਿੱਤਾ ਕਈ ਸਾਲਾਂ ਤੋਂ।
ਨਹੀਂ, ਠੇਕਾ ਜਾਂ ਖੜਦੇ ਰਹੇ ਆਏ ਸਾਲ, ਆਏ ਸਾਲ ਠੇਕਾ ਖੜਦੇ ਰਹੇ ਆ।
ਖਾਂਦੇ ਰਹੇ।
ਬਾਕੀ ਐਲੀਗੇਸ਼ਨ ਲਾਉਣੇ, ਬਾਕੀ ਜੇ ਇੱਕ ਚਾਚੀ ਨਾਲ ਮੇਰੀ ਗੱਲ ਹੋਈ ਪਰਸੋਂ, ਜਦੋਂ ਉਹਨਾਂ ਕਿਹਾ ਵੀ ਮਾੜਾ ਕੀਤਾ, ਇੱਦਾਂ ਨਹੀਂ ਕਰਨਾ ਚਾਹੀਦਾ। ਇਹ ਇਕੱਲੀ ਦੀ ਜ਼ਮੀਨ ਨਹੀਂ ਹੈਗੀ, ਜ਼ਮੀਨ ਨੌ ਭੈਣ ਭਰਾ ਸੀ ਅਤੇ ਨੌਵਾਂ ਭੈਣ ਭਰਾ ਦੀ ਜ਼ਮੀਨ ਸੀ। ਇੱਕ ਭੂਆ ਦੀ ਨੇ ਵਿੱਚੋਂ ਮਤਲਬ ਕਿ ਬਾਪੂ ਜੀ ਨੇ ਕਿਹਾ ਸੀ ਵੀ ਮੈਂ ਨਹੀਂ ਵਿੱਚੋਂ ਮਤਲਬ ਕਿ ਲੈਣਾ ਕਿੱਲਾ, ਅਤੇ ਉਹਨੇ ਨਹੀਂ ਲਿਆ, ਉਹ ਜੇ ਉਤਨੀ ਪਈ, ਨਾਮ ਨਹੀਂ ਕਰਾਈ ਉਹਨਾਂ ਨੇ।
ਹੁਣ ਤਾਂ ਮਾਮਲਾ ਥਾਣੇ ਪਹੁੰਚਿਆ?
ਹਾਂਜੀ, ਪਹੁੰਚਿਆ ਮਾਮਲਾ ਥਾਣੇ ਪਹੁੰਚਿਆ। ਇੱਥੇ ਘਰੇ ਆਏ ਜਦੋਂ ਉਹਨਾਂ ਨੇ, ਅਸੀਂ ਕਿਹਾ ਵੀ ਰਜਿਸਟਰੀ ਵਿਖਾਓ ਜਾਂ ਮਤਲਬ ਕਿ ਕੁਝ ਕਾਗਜ਼, ਕੋਈ ਨਹੀਂ ਲੈ ਕੇ ਆਏ। ਸਗੋਂ ਉਲਟਾ ਬਜ਼ੁਰਗਾਂ ਨੂੰ ਕਹਿ ਕੇ ਗਏ ਆ ਕਿ ਸਾਰਾ ਕੁਝ ਹੋ ਜਾਣਾ, ਲੈ ਵੀ ਅਸੀਂ ਵਾਹ ਵੀ ਲੈਣੀ ਜੇ ਵੇਖ ਲਾਂਗੇ ਤੁਹਾਨੂੰ।
ਕਿਹਨਾਂ ਨੇ ਕਿਹਾ ਤੁਹਾਨੂੰ?
ਇਹ ਜ ਜਥੇਦਾਰ ਮਤਲਬ ਕਿ ਬੰਦਾ ਉਹ।
ਉਹ ਜਿਨ੍ਹਾਂ ਨੇ ਪੈਲੀ ਲਈ ਹੈ। ਉਸ ਤਰ੍ਹਾਂ ਉਹਨਾਂ ਦੀ ਇੱਥੇ ਜ਼ਮੀਨ 'ਚ ਹਿੱਸਾ ਹੈਗਾ ਵਾ?
ਹਾਂਜੀ ਹਾਂਜੀ, ਉਹ ਤਾਂ ਹੈਗਾ ਹੈ, ਪਰ ਅਸੀਂ ਆਪ ਖੁਦ ਲੈਂਦੇ ਹਾਂ
ਅੱਛਾ। ਉਹ ਕਹਿੰਦੇ ਤੁਹਾਨੂੰ ਪੁੱਛ
ਵੀ ਸਾਡੇ ਬਜ਼ੁਰਗਾਂ ਦੀ ਜ਼ਮੀਨ ਹੈ ਅਤੇ ਮਤਲਬ ਕਿ।
ਤੁਹਾਨੂੰ ਪੁੱਛ ਕੇ ਉਹਨਾਂ ਨੇ ਵੇਚੀ ਵੀ ਤੁਸੀਂ ਨਹੀਂ ਲਈ ਤੇ?
ਨਹੀਂ ਪੁੱਛਿਆ ਪੁੱਛਿਆ ਨਹੀਂ ਸਾਨੂੰ। ਇੱਥੇ ਆਏ ਆ ਅਤੇ ਪਿਛਲੇ ਸਾਲ ਜਦੋਂ ਕਣਕ ਬੀਜਦੇ ਇੱਥੇ ਆਏ ਅਤੇ ਮੁੜ ਕੇ ਕਹਿੰਦੇ ਵੀ ਅਸੀਂ ਕੋਈ ਗੱਲ ਨਹੀਂ ਇਸ ਤਰ੍ਹਾਂ ਕੀਤੀ ਐਡੀ ਵੀ ਵੇਚਣ ਬਾਰੇ ਜਾਂ ਕਿੱਦਾਂ, ਅਤੇ ਮੁੜ ਕੇ ਚਲੇ ਗਏ। ਫਿਰ ਚੌਥੇ ਪੰਜਵੇਂ ਦਿਨ ਬਾਅਦ ਆਏ, ਗੱਡੀ 'ਤੇ ਆਏ ਰਿਸ਼ਤੇਦਾਰ ਉਹਨਾਂ ਦੇ।
ਅੱਛਾ।
ਰਿਸ਼ਤੇਦਾਰ ਮੁੜ ਕੇ ਕਹਿੰਦੇ ਹੁਣ ਸਾਨੂੰ ਸੁਣਨ 'ਚ ਆਉਂਦਾ ਵਾ ਕਿ ਅਸੀਂ ਮਤਲਬ ਕਿ ਕੋਈ ਕਹਿੰਦਾ, ਉਹ ਕਹਿੰਦੇ ਇੰਨੇ ਨੂੰ ਲਈ ਆ ਵੀ ਨੌ ਲੱਖ ਨੂੰ ਕਿੱਲਾ ਲਿਆ, ਸਾਨੂੰ ਪਤਾ ਲੱਗਾ ਅੱਠ ਨੂੰ ਲਿਆ ਵਾ, ਤੁਸੀਂ ਦੱਸੋ ਵੀ ਫਿਰ ਧੱਕਾ ਹੀ ਆ ਮਤਲਬ ਕਿ ਵੀ ਵੀ ਸਾਡੇ ਉੱਥੋਂ ਇੱਕ
ਠੀਕ।
ਠੇਕਾ ਕਿਤਨਾ ਹੀ ਤੁਹਾਡੇ ਕੋਲ ਰਹੀ ਪਹਿਲਾਂ ਇਹਨਾਂ ਚਿਰ?
ਕਿੰਨਾ ਕਿੰਨਾ ਕਿਹੜੇ ਹਿਸਾਬ ਨਾਲ ਤੁਸੀਂ ਠੇਕਾ ਦਿੰਦੇ ਰਹੇ ਉਹਨਾਂ ਨੂੰ, ਕਿੰਨੀ ਪੈਲੀ ਦਾ?
ਠੇਕਾ ਜੋ ਮਤਲਬ ਕਿ ਚੱਲਦਾ ਵਾ, ਜਿਸ ਤਰ੍ਹਾਂ ਸ਼ੁਰੂ ਤੋਂ ਤੁਰਿਆ ਆਇਆ, ਹੁਣ ਵੀ ਐਤਕੀ ਜਿਸ ਤਰ੍ਹਾਂ ਆਪਣੇ ਪੰਜਾਹ ਪਚਵੰਜਾ ਹੋ ਗਿਆ ਵਾ, ਸੱਠ ਹੋ ਗਿਆ, ਜਿਸ ਤਰ੍ਹਾਂ ਜਿਸ ਤਰ੍ਹਾਂ ਚੱਲਦਾ ਉਸ ਤਰ੍ਹਾਂ ਉਸ ਤਰ੍ਹਾਂ ਠੇਕਾ।
ਕਿੰਨੀ ਪੈਲੀ ਦਾ ਤੁਸੀਂ ਉਹਨਾਂ ਨੂੰ ਠੇਕਾ ਦਿੰਦੇ ਰਹੇ?
ਉਹ ਜਿਸ ਤਰ੍ਹਾਂ ਜਿੰਨਾ ਆਪੋ ਵੀ ਦੀ ਸਾਰੇ ਮਤਲਬ ਕਿ ਨਹੀਂ ਜਿਸ ਤਰ੍ਹਾਂ ਸਹਿਮਤ ਨਾ, ਇੱਕ ਕਿੱਲੇ ਕਿੱਲੇ ਦਾ ਕੋਈ ਕਦੀ ਕੋਈ ਆ ਗਿਆ ਦੋਵਾਂ ਸਾਲਾਂ ਬਾਅਦ ਆਪਦਾ ਲੈ ਗਿਆ, ਕਦੀ ਕੋਈ ਆ ਗਿਆ, ਇਸ ਤਰ੍ਹਾਂ ਕਰਦੇ ਸੀ। ਵੀ ਇੱਕ ਬੰਦੇ ਨੂੰ ਕਹਿੰਦੇ ਕਿ ਤੁਸੀਂ ਨਾ ਫੜਾਇਓ, ਆਪੋ ਆਪਣਾ ਹੀ ਖੜਦੇ ਸੀ।
ਠੀਕ।
ਅਤੇ ਕਈਆਂ ਦਾ ਮੈਂ ਖਾਤੇ 'ਚ ਪਾਉਂਦਾ ਵੀ ਰਿਹਾ ਜੀ।
ਅੱਛਾ ਜੀ।
ਇੱਕ ਲਾਭ ਸਿੰਘ ਮੇਰਾ ਤਾਇਆ ਜੀ ਬੈਠੇ ਨਾਲ, ਉਹਨਾਂ ਨੂੰ ਪਤਾ ਵਾ ਕਿ ਅਸੀਂ ਉੱਥੋਂ ਤਰਨ ਤਾਰਨ ਨੂੰ ਜਾ ਕੇ ਪਾਉਂਦੇ ਵੀ ਰਹੇ ਖਾਤੇ 'ਚ।
ਕੋਈ ਅੱਜ ਇਹ ਮਾਨਯੋਗ ਐਸ ਐਸ ਪੀ ਸਾਹਿਬ ਵੱਲੋਂ ਮਾਰਕ ਹੋ ਕੇ ਦਰਖਾਸਤ ਸਾਡੇ ਕੋਲ ਆਈ ਹੈ। ਉਹਨਾਂ ਪਾਰਟੀਆਂ ਨੂੰ ਟਾਈਮ ਦਿੱਤਾ ਹੋਇਆ, ਅਜੇ ਸਾਡੇ ਕੋਲ ਪਾਰਟੀਆਂ ਆਈਆਂ ਨਹੀਂ। ਲੇਕਿਨ ਜਿਹੜੀ ਕੋਈ ਜੇ ਕੋਈ ਕਬਜ਼ੇ ਦੀ ਗੱਲ ਹੋਊਗੀ, ਕਬਜ਼ਾ ਤਾਂ ਪੁਲਿਸ ਨਹੀਂ ਕਰਾ ਸਕਦੀ, ਉਹ ਤਾਂ ਮੈਰਿਟ ਦੇ ਆਧਾਰ 'ਤੇ ਹੋਊਗਾ। ਇਹ ਕੰਮ ਤਾਂ ਕੋਰਟ ਦਾ ਹੈ। ਬਾਕੀ ਜਦੋਂ ਪਾਰਟੀਆਂ ਆਉਂਦੀਆਂ ਨੇ, ਅਸੀਂ ਉਹਨਾਂ ਨੂੰ ਪੁੱਛ ਕੇ ਦੇਖਾਂਗੇ। ਜੇ ਸਾਡੇ ਕੁਛ ਕਰਨ ਦਾ ਤਾਂ ਕਰਾਂਗੇ, ਨਹੀਂ ਤਾਂ ਅਦਾਲਤ ਕਰੇਗੀ।